ਅੱਗ ਤਾਂ ਇੰਨੀ ਕੇ ਰਹਿਣ ਦੇ।
ਬੈਗ ਪਾ ਲੈ। ਓ ਨਹੀਂ, ਥਾਤੇ ਨਹੀਂ ਪਾਉਣੇਗਾ। ਓ ਨਹੀਂ, ਇਹ ਗੱਗੂ ਤੇ ਹੀ ਪਾਉਂਦਾ। ਦੇਖੀ ਮੰਨੂ ਦੇਖੀ। ਤੂੰ ਪਾ। ਹਾਂ, ਜਾਂ ਮੈਂ ਪਾਊਗੀ ਜਾਂ ਇਹਦੀ ਮੰਮੀ ਪਾਊਗੀ ਬੈਗ, ਹੋਰ ਨਹੀਂ ਕਿਸੇ ਤੇ ਪਾਉਂਦਾ ਇਹ। ਮੈਨੂੰ ਫੜਾ ਰਿਹਾ ਤਾਂ ਕਹਿੰਦਾ ਗੱਗੂ ਬੈਗ ਪਾ ਦੇ।
ਚੱਲ।
ਚਲੋ ਚੱਲਿਆ ਸਕੂਲ।
ਬਾਏ ਕਰਦੇ ਹੋ ਸਾਰਿਆਂ ਨੂੰ।
ਬਾਏ।
ਚਲੋ ਚਲੋ। ਇਹਦਾ ਟਿਫਨ ਇਹਦੇ ਬੈਗ 'ਚ ਪਾਤਾ ਤੇ ਇੱਕ ਪਜਾਮੀ ਪਾਤੀ। ਟਿਫਨ ਕਿੱਥੇ ਆ? ਬਸ ਪਾਤਾ ਜਿਹੜਾ ਸਮਾਨ ਪਾਉਣਾ ਹਨਾ। ਉਹ ਤਾਂ।
ਚਲੋ ਬਾਈ।
ਕਹਿ ਰਿਹਾ ਮੈਨੂੰ ਦਿਖਾ ਦਿਓ।
ਕਿਹੜਾ?
ਮੋਰ ਕਹਿ ਰਿਹਾ।
ਆ ਫੇਰ ਅੱਛਾ, ਉਹ ਜਿਵੇਂ ਮੈਂ ਕੱਲ ਡਾਇਆ ਤਾਂ।
ਦਾਦੀ, ਉਹ ਡਵਾ ਦੇ ਕਹਿੰਦਾ ਮੇਰੇ ਤੋਂ ਮੋਰ।
ਮੋਰ ਡਾਣੇ ਨੂੰ ਕਹਿ ਰਿਹਾ ਪਹਿਲਾਂ। ਗਿਆ, ਗਿਆ, ਤੂੰ ਹੁਣ ਸਕੂਲ ਵਗ ਜਾ। ਗਿਆ, ਜਾ, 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 ਗਿਆ ਹੁਣ। ਲੋ, ਦੁਪਹਿਰ ਦਾ ਨਾ 1:30 ਵੱਜ ਗਿਆ ਤੇ ਹੁਣ ਲੱਗ ਗਏ ਜੀ ਕੱਪੜੇ, ਇੱਕ ਵਾਰੀ ਚ ਕੱਪੜੇ ਪਾਤੇ ਤੇ ਹੁਣ ਦੂਜੀ ਵਾਰੀ ਚ ਪਾਉਣੇ ਆ। ਬਸ ਚੱਦਰ ਆ ਦੂਜੀ ਵਾਰੀ ਚ ਤਾਂ ਇੱਕ ਚੁੰਨੀ ਆ, ਬਾਕੀ ਤਾਂ ਕੱਪੜੇ ਆਏ ਆ, ਫਿਰ ਥੋੜੇ ਥੋੜੇ ਹੁੰਦੇ ਆ ਨਾ, ਨਾਲ ਦੀ ਨਾਲ ਧੋਈ ਜਾਂਦੇ ਆ, ਕਿਉਂਕਿ ਫਿਰ ਇਕੱਠੇ ਹੋ ਜਾਂਦੇ ਆ ਨਾ, ਫਿਰ ਮਤਲਬ ਗਰਮੀ ਜੀ, ਹਜੇ ਗਰਮੀ ਜੀ, ਧੁੱਪ ਨਿਕਲਣ ਨਾਲ ਫਿਰ ਦੁਬਾਰਾ ਗਰਮੀ ਹੋ ਗਈ। ਜਿਵੇਂ ਪਹਿਲਾਂ ਅਸੀਂ ਥੋੜੇ ਥੋੜੇ ਕੱਪੜੇ ਧੋਈ ਜਾਂਦੇ, ਉਵੇਂ ਦੁਬਾਰਾ ਧੋਣ ਲੱਗ ਗਏ। ਨਹੀਂ ਵਿੱਚ ਜਿਹੇ ਤਾਂ ਸਾਰੇ ਖਾਸੇ ਇਕੱਠੇ ਧੋ ਦਿੰਦੇ ਹੁੰਦੇ ਤੇ ਠੰਡ ਵਾਲਾ ਮੌਸਮ ਤਾਂ ਜਦ ਮਰਜ਼ੀ ਧੋ ਲੈਂਦੇ ਤੇ ਕੱਪੜੇ, ਹਨਾ।
ਹੋਰ।
ਤੇ ਮੈਂ ਇੱਕ ਗੱਲ ਹੋਰ ਦੱਸਣੀ ਸੀਗੀ, ਜਦ ਵੀ ਨਾ ਇੱਥੇ ਕੱਪੜੇ ਧੋਣ ਆਉਂਦੀ ਹੁੰਦੀ ਐ, ਮੈਨੂੰ ਇੱਥੇ ਨਾ ਉਹ ਉੱਪਰ ਦੇਖੋ, ਖਤਰਨਾਕ ਭਰਿੰਡਾਂ ਦਾ ਛੱਤਾ।
ਆ ਕੀ ਹੋਇਆ?
ਬੰਬ ਫੁੱਟਿਆ। ਜਦ ਮੈਂ ਬੋਲੀ ਵੀ ਖਤਰਨਾਕ ਭਰਿੰਡਾਂ ਦਾ ਛੱਤਾ, ਜਦ ਬੰਬ ਫੁੱਟ ਗਿਆ, ਟਾਇਰ ਫਟ ਗਿਆ ਹੋਣਾ ਕੋਈ ਸੜਕ ਤੇ, ਹਨਾ? ਕਿਉਂਕਿ ਐਡੀ ਤਾਂ ਫਿਰ ਟਾਇਰ ਦੀ ਆਵਾਜ਼ ਆਉਂਦੀ ਆ।
ਸ਼ੀਸ਼ੇ ਖੜਕਾਤੇ ਸਾਰੇ।
ਹਾਂ, ਤੇ ਉਹ ਦੇਖੋ ਨੇੜੇ ਨੇੜੇ ਜਾ ਕੇ ਰਹੇ, ਉਹ ਦੇਖੋ ਉੱਪਰ ਸਾਡੇ ਭਰਿੰਡਾਂ ਦਾ ਛੱਤਾ ਤੇ ਨੀਚੇ ਨਾ ਉੱਪਰ ਉਹ ਦੇਖੋ ਕਿੱਡਾ ਵੱਡਾ, ਤੁਹਾਨੂੰ ਵੀਡੀਓ 'ਚ ਨਾ ਛੋਟਾ ਲੱਗ ਰਿਹਾ ਹੋਣਾ। ਇਹ ਆ ਦੇਖੋ, ਆ ਦੇਖੋ, ਇਹ ਚਿੱਟੇ ਚਿੱਟੇ ਕਿਆ ਏ ਆ?
ਇਹ ਤਾਂ ਅੰਡੇ ਨੇ।
ਆਂਡੇ? ਹਾਂ, ਆ ਦੇਖੋ, ਤੇ ਆ ਨੀਚੇ ਪਾਣੀ ਚੱਲ ਰਿਹਾ। ਇੱਧਰ ਹੁਣੇ ਹੁਣੇ ਨਾ ਮੈਂ ਹੁਣੇ ਹੁਣੇ ਇੱਕ ਭਰਿੰਡ ਮਾਰ ਕੇ ਹਟੀ ਆ। ਹੁਣ ਐ ਨਹੀਂ ਪਤਾ ਕਿ ਜਦ ਮੈਂ ਕੱਪੜੇ ਕੱਢਦੀ ਆ ਨੀਚੋਂ ਵੀ ਕਿਹੜੇ ਵੇਲੇ ਸਿਰ ਤੇ ਆ ਕੇ ਭਰਿੰਡ ਗਿਰ ਜੇ, ਡਰ ਬਹੁਤ ਜ਼ਿਆਦਾ ਲੱਗਦਾ ਏ। ਬਸ ਇੱਕ ਕੰਮ ਕਰਦੇ ਆ, ਕਿਉਂਕਿ ਨਾ ਜਦ ਤਾਰਨ ਲੱਗਦੇ ਆ ਇਹਨੂੰ ਡੰਡੇ ਨਾਲ ਹਨਾ, ਉਤਰਦਾ ਹੀ ਨਹੀਂ ਹੈਗਾ, ਭਰਿੰਡਾਂ ਉੱਠੀਆਂ ਕਰਦੇ, ਭੱਜ ਕੇ ਸਾਨੂੰ ਉੱਧਰ ਜਾਣਾ ਪੈਂਦਾ। ਜਦ ਅਸੀਂ ਮਾੜਾ ਜਿਹਾ ਡੰਡਾ ਲਾ ਦਈਏ, ਜਦੇ ਸਾਰਾ ਭਰਿੰਡਾਂ ਦਾ ਉੱਠ ਕੇ ਆ ਜਾਂਦਾ ਭੱਜਿਆ। ਡਰ ਲੱਗਦਾ ਹੈ ਫਿਰ ਸਾਨੂੰ।
ਇਸ ਕਰਕੇ ਫਿਰ ਅਸੀਂ ਥੋੜਾ ਜਿਹਾ ਘੱਟ ਹੀ ਉਹ ਕਰਦੇ ਆ, ਇਹਨੂੰ ਛੇੜਦੇ ਆ। ਉਹ ਤਾਂ ਨਹੀਂ ਲੜਦੀਆਂ ਹੈਗੀਆਂ, ਪਰ ਜਦੋਂ ਉੱਪਰ ਗਿਰਨ ਦਾ ਡਰ ਆ, ਜਿਵੇਂ ਹੁਣੇ ਹੁਣੇ ਗਿਰੀਆਂ ਨੇ, ਦੋ ਮਾਰੀਆਂ ਨੇ ਮੈਂ, ਇਸ ਤਰ੍ਹਾਂ ਡਰ ਲੱਗਦਾ ਵੀ ਕਿਤੇ ਉੱਪਰ ਗਿਰ ਕੇ ਜੈਰੋ ਦੀ ਡੰਡੀ ਵੱਟੇ। ਹੁਣ ਮੈਂ ਕੱਪੜੇ ਧੋਦਾ, ਯੂਵੀ ਆਉਣ ਵਾਲਾ, ਫਿਰ ਬਾਅਦ ਚ ਯੂਵੀ ਦੀ ਵੀ ਡਰੈਸ ਪਾ ਦੇਣੀ, ਕਿਉਂਕਿ ਜਾਨੂੰ ਚਾਦਰ ਪਾਣੀ ਹੈ, ਹਨੇ ਨੂੰ ਯੂਵੀ ਨੇ ਆ ਜਾਣਾ ਹੈ, ਫਿਰ ਡਰੈਸ ਵੀ ਉਹਦੀ ਧੋ ਹੋ ਜਾਂਦੀ ਹੈ ਵਿੱਚੇ। ਬਸ
ਦਿਖਦੀ ਨਹੀਂ ਆ ਬੱਚਿਆਂ ਦਾ ਕਿਹੜਾ ਚੱਲੂ।
ਹੈ। ਅੱਜ ਨਾ ਬਾਹਰ ਹਵਾ ਬਹੁਤ ਚੱਲ ਰਹੀ ਆ।
ਕੋਈ ਹੋਰ ਗੱਲਬਾਤ ਹੋ ਰਹੀ ਹੈ।
ਹੈ ਕਿਉਂ ਬਾਹਰ ਬਾਲ ਲਾਂਗੇ, ਅੰਦਰ ਵੀ ਉੱਥੇ ਥੋੜੀ ਹਵਾ ਚੱਲ ਰਹੀ ਆ, ਉੱਥੇ ਕਾ ਬੈਠਣ ਦਿੰਦੀ ਆ ਅੱਗ।
ਹਵਾ ਚੱਲਦੀ ਬਾਹਰ ਜਾ
ਮੰਮੀ ਨੂੰ ਐ ਹੁੰਦਾ ਵੀ ਤੇਰੇ ਚੁੱਲ੍ਹਾ ਢਕਿਆ ਹੋਇਆ ਏ।
ਹਾਂ ਵੀ ਥੱਲੋਂ ਨਾ। ਕੌਣ ਆਇਆ? ਦੇਖੋ ਕੌਣ ਉੱਪਰਾ ਬੰਦਾ ਆ ਗਿਆ ਬਾਹਰ ਆਪਣੇ।
ਕੋਈ ਬੁਲਾਇਆ ਹੋਣਾ ਤਾਂ ਹੀ ਆ।
ਕੋਈ ਮੈਸ ਮੂਸ ਦੇਖਣ ਵਾਲਾ ਨਾ ਹੋਵੇ ਜਾਂ ਕੋਈ ਡਾਕਟਰ ਹੋਣਾ ਮੱਝਾਂ ਦਾ, ਹਨਾ ਮਾਂ?
ਹੋਰ
ਜਾਂ ਕੋਈ ਮੈਸਾਂ ਦਾ ਡਾਕਟਰ ਹੋਣਾ ਜਾਂ ਕੋਈ ਮੈਸ ਦੇਖਣ ਆਇਆ।
ਦੇਖੀ ਇਹਦੇ ਇਹਦੇ ਦੇਖੀ ਕਿਵੇਂ ਟੇਲ ਲਾ ਹੈ,
ਕੀ ਕਰ ਰਿਹਾ
ਭਗਤੀ ਕਰਕੇ ਦੇਖ ਰਿਹਾ।
ਆ? ਦੇਖ ਲਓ ਆਪਣੀ ਮੰਮੀ ਨੂੰ ਕੰਮ ਕਰਦੀ ਨੂੰ ਕਿਵੇਂ ਦੇਖ ਰਿਹਾ ਏ ਛੋਟੂ।
ਬਸ ਹੱਥ ਨਾਲ ਲਾਈ, ਦੂਰੋਂ ਹੀ ਦੇਖ ਲਾ। ਜਦ ਚਮਲ ਗਿਆ ਬਸ, ਚਮਲ ਗਿਆ ਜਦੀ।
ਚਾਵਲ ਗਿਆ ਮੁੰਡਾ, ਚਾਵਲ ਗਿਆ ਮੁੰਡਾ, ਚਾਵਲ ਗਿਆ। ਟੂਈ ਮੈਂ ਚੜੂਗਾ ਮੇਰੀ ਪਰ। ਆ ਦੇਖੋ ਮੈਨੂੰ ਚੀਮੜ ਰਿਹਾ, ਦੇਖੋ ਮੇਰੇ ਪਿੱਛੇ ਪਿੱਛੇ ਆ ਰਿਹਾ। ਓਏ ਨਾ, ਚੁੰਨੀ ਖੋਹ ਲੈ ਗਿਆ ਮੇਰੀ। ਆ ਦੇਖੋ ਚੁੰਨੀ ਖੋਹ ਲੈ ਗਿਆ।
ਚੁੰਨੀ ਦੇ ਦੇ ਇੱਧਰ।
ਚੁੰਨੀ ਦੇ ਦੇ, ਚੁੰਨੀ ਜ਼ਰੂਰੀ ਹੈ ਹਮਾਰੀ। ਚੁੰਨੀ ਦੋ ਦੋ ਚੁੰਨੀ।
ਹਾਂ,
ਚੁੰਨੀ ਬਿਨਾਂ ਨਹੀਂ ਅਸੀਂ ਵੀਡੀਓ ਬਣਾਉਂਦੇ ਹੈਗੇ, ਹੁਣ ਨਹੀਂ ਬਣਾਉਂਦੇ ਹੈਗੇ।
ਹੁਣ ਨਹੀਂ ਬਣਾਉਂਦੇ ਸੀ ਬਿਨਾਂ ਚੁੰਨੀ।
ਕਈ ਵਾਰ ਲੈਣੀ ਨਾ ਇੱਕੋ ਲਖਤ ਵੀਡੀਓ ਸਟਾਰਟ ਕਰ ਦਿੰਦੇ ਆ ਤਾਂ ਪਤਾ ਨਹੀਂ ਲੱਗਦਾ ਹਨਾ।
ਤੂੰ ਬੁੱਕਲ ਮਾਰ।
ਆ ਲਿਆ ਲਿਆ ਲਿਆ, ਗੇਟ ਤੋਂ ਖੋਲ ਦੇ।
ਮੇਰੇ ਦੋਨੇ ਹੱਥ ਬਿਜੀ ਤੇ।
ਤੂੰ ਤਾਂ ਸਾਰੀ ਬਿਜ਼ੀ ਰਹਿੰਦੀ ਆ ਹਮੇਸ਼ਾ, ਵਿਹਲੀ ਵੀ ਕਦੇ ਹੋਈ। ਉਹ ਮਿਰਚਾਂ,
ਮਿਰਚਾਂ ਸੁੱਕਣੇ ਪਾਉਂਗੀ।
ਅੱਛਾ ਡੋਂਗਾ ਮੈਨੂੰ ਫੜਾ ਤਾਂ ਫੜ, ਮੈਨੂੰ ਲੱਗੇ ਤੇ ਮਿਰਚਾਂ ਸੁੱਕਣੀਆਂ ਪਾਉਣੀਆਂ
ਹਾਂ, ਕੂੜਾ ਹੈ ਚੋ।
ਨਾ ਵੀ ਇੱਧਰ ਬਾਹਰ।
ਥਾਲ ਚ ਪਾਉਂਗੀ, ਥਾਲ ਚ।
ਓਕੇ,
ਆ ਬੂਟਾ ਗਿਆ।
ਕਿੱਥੇ?
ਪਤਾ ਨਹੀਂ।
ਦਾਦੀ ਨਾਲ ਹੈ? ਕਿੱਥੇ ਗਿਆ? ਤੂੰ ਵੀ ਖੇਡੇ ਆਂਦਾ ਨੇ ਫਿਰ।
ਨਾ।
ਅੱਛਾ ਤਾਂ ਆ ਕੁਛ ਕਰਨਾ ਉਰੇ ਹੈ। ਅੱਜ ਨਵੇਂ ਚੁੱਲ੍ਹੇ ਤੇ ਅੱਗ ਬਾਲੀ ਆ ਹੈ।
ਸਫਾਈ ਕਰ ਰਹੀ ਹੈ ਪਹਿਲਾਂ ਸਾਰੀ, ਸਫਾਈ ਕਰ ਰਹੀ ਹੈ ਪਹਿਲਾਂ ਸਾਰੀ।
ਅੱਜ ਨਵੇਂ ਚੁੱਲ੍ਹੇ ਤੇ ਅੱਗ ਬਾਲੀ ਹੈ ਮੈਡਮ ਨੀ ਜੀ ਨੇ। ਉਹ ਦੇਖੀ, ਇਹ ਮੇਰੀ ਵੀਡੀਓ ਡਿਲੀਟ ਕਰਾ ਦੂਗਾ।
ਇਹਨੂੰ ਖੜੇ ਕਰ ਦੋ, ਵੀਡੀਓ ਡਿਲੀਟ ਕਰਾ ਦੋ।
ਖੜਾ ਹੋ, ਖੜਾ ਹੋ ਜਾ, ਖੜਾ ਹੋ ਜਾ, ਖੜਾ ਹੋ ਜਾ। ਚੱਲ ਤੈਨੂੰ ਉਹ ਤੇ ਬਿਠਾਵਾਂਗੇ ਪੀੜੀ ਤੇ ਪੁੱਤ।
ਇਹਦੇ ਦੋ ਤਿੰਨ ਛਿਪਕਲੀਆਂ ਦੇ ਬੱਚੇ ਛੋਟੇ ਛੋਟੇ ਨਿਕਲੇ ਜਦ ਸਮਾਨ ਚੱਕਿਆ।
ਨਿਕਲਦੇ ਨੇ, ਜਦ ਮੈਂ ਚੱਕਿਆ ਤਾਂ ਨਾ ਜਿੱਦਣ ਉਦੋਂ ਹੀ ਨਿਕਲਦੇ।
ਉਹ ਇੱਕ ਚਿੜੀ ਆਈ, ਚੱਕ ਕੇ ਲੈ ਗਈ। ਅਬੂ ਕਹਿੰਦਾ ਚਿੜੀ ਆਈ, ਅੱਗ ਫੜ ਲਈ।
ਚਿੜੀ ਲੈ ਗਈ ਚੱਕ ਕੇ ਛਿਪਕਲੀ ਦੇ ਬੱਚੇ।
ਹਾਂ, ਇੱਕ ਲੈ ਗਈ, ਬਾਕੀ ਤਾਂ ਭੱਜ ਗਏ ਸਾਰੇ।
ਹਾਏ, ਮਾੜਾ ਜਿਹਾ ਹੋਰ ਲਾ, ਉਹ ਹੋਰ ਛੇਤੀ ਬੁੱਝਣੀ, ਫਿਰ ਆਪਾਂ ਛੇਤੀ ਆਪਣਾ ਕੰਮ ਨਿਬੇੜੀਏ।
ਰੈਸਪੀ, ਸਪੈਸ਼ਲ ਰੈਸਪੀ ਬਣਾਉਣੀ ਆ ਮਿਰਚੀ ਦੀ। ਗਾਣਾ ਨਹੀਂ ਹੁੰਦਾ ਇੱਕ, ਉਹ ਗਾਣ ਲੱਗੀ ਤੀ, ਹੂ ਹੂ ਮਿਰਚੀ, ਹਾਏ ਹਾਏ ਮਿਰਚੀ, ਹੂ ਹੂ ਮਿਰਚੀ।
ਗਾਣੇ ਬਹੁਤ ਹੁੰਦੇ ਨੇ ਸਾਨੂੰ।
ਕਿਉਂ, ਮੈਂ ਹੋਰ ਕਿਹੜਾ ਗਾਣਾ ਗਾਇਆ?
ਗਾਣੇ ਗਾਉਂਦੇ ਹੁੰਦੇ ਵੀ।
ਨਾ, ਇੱਕ ਤੂੰ ਉਹ ਨਹੀਂ ਕਹਿ ਰਹੀ ਤੀ ਪਿੰਕ ਪਿੰਕ ਸੂਟ ਪਾਉਣੇ ਆ, ਫਿਰ ਮੈਂ ਉੱਪਰ ਬਣਾਤਾ ਪਿੰਕ ਪਿੰਕ ਅੱਡੀਆਂ ਨੂੰ ਲੈ ਦੇ ਜਾਂਦਰ।
ਹੋਰ ਤੇ ਬਣਾਇਆ ਅਸੀਂ ਵੀ।
ਹਾਂ ਬਈ, ਮੈਂ ਗੱਲ ਗੱਲ ਤੇ ਗਾਣਾ ਬਣਾ ਦਿੰਦੀ ਆ, ਸਹੀ ਗੱਲ ਆ। ਮੈਨੂੰ ਆਂਦੇ ਹੁੰਦੇ ਹੈ ਨਹੀਂ, ਮੈਂ ਮਾੜਾ ਜਿਹਾ ਹੀ ਗਾਨੀ ਆ ਬਸ।
ਚੱਲ ਸਮਾਨ ਚੱਕ ਲਿਆ।
ਭੱਜੀ ਜਾ ਰਹੀ ਤੀ ਮਾਂ, ਜਿਹੜੀ ਮਾਂ ਨੂੰ ਰੋਟੀ ਪਾਣੀ, ਹੁਣ ਮਾਂ ਭੱਜਣ ਲੱਗੀ ਤੀ। ਹੈ ਅਬੂ? ਮਾਂ ਭੱਜਣ ਲੱਗੀ ਤੀ। ਲਓ ਜੀ, ਉਧਰ ਧਰ ਲਿਆ ਮਿਰਚਾਂ ਤੇ ਹੁਣ ਮਿਰਚਾਂ ਤਲਣ ਦੀ ਤਿਆਰੀ ਹੋ ਰਹੀ ਹੈ। ਤੇ ਉਧਰ ਧਾਰਾਂ ਦਾ ਬਸ ਧਾਰਾਂ ਵੀ ਨਿਕਲ ਚੁੱਕੀਆਂ, ਧਾਰਾਂ ਦਾ ਟਾਈਮ ਹੋ ਗਿਆ ਤਾਂ ਅਸੀਂ ਗੁਰਦੁਆਰਾ ਸਾਹਿਬ ਤਾਂ ਜਾ ਆਏ, ਆਪਦਾ ਮੱਥਾ ਟੇਕ ਆਏ ਸੱਜ ਰਹੀ। ਅੱਗੇ ਅਸੀਂ ਲੇਟ ਜਾਂਦੇ ਹੁੰਨੇ ਆ। ਮੈਂ ਕਿਹਾ ਅੱਜ ਅਸੀਂ ਗੁਰਦੁਆਰਾ ਸਾਹਿਬ ਜਾ ਆਏ, ਅੱਗੇ ਅਸੀਂ ਲੇਟ ਜਾਂਦੇ ਹੁੰਨੇ ਆ, ਅੱਜ ਅਸੀਂ ਸਾਜਰੇ ਹੀ ਨਵੇੜਿਆ ਮੱਥਾ ਆਪਣਾ।
ਫਿਰ ਐਵੇਂ ਸੀ ਵੀ ਅੱਗੇ ਆਹ ਟਾਈਮ ਦਾਲ ਸਬਜ਼ੀ ਬਣਾਉਣੀ ਹੁੰਦੇ, ਅੱਜ ਫ੍ਰੀ ਸੀ।
ਹਾਂ, ਅੱਜ ਕੰਮ ਕਰ ਰਹੇ ਸੀ। ਲਓ ਜੀ, ਆਪਣੇ ਇੱਧਰ ਮਿਰਚਾਂ ਦਾ ਅਚਾਰ ਬਣ ਰਿਹਾ ਹੈ, ਜਿਹੜੀ ਅਸੀਂ ਦੋਨੇ ਦਰਾਣੀ ਜਠਾਣੀ ਉਹ ਖਾਵਾਂਗੇ ਬਸ।
ਬਾਕੀ ਚਾਰ ਉਹਦੀ ਖਾਣਗੇ ਸਿਰਕੇ ਵਾਲੀਆਂ।
ਹੋਰ ਨਹੀਂ ਅਸੀਂ ਕਿਸੇ ਨੂੰ ਵੀ ਦੇਣਾ ਹੈ।
ਬਾਕੀ ਸਿਰਕੇ ਵਾਲੀਆਂ।
ਹਾਂ, ਹੋਰ ਨਹੀਂ ਅਸੀਂ ਕਿਸੇ ਨੂੰ ਵੀ ਦੇਣਾ ਹੈਗਾ। ਉਹ ਚਾਰ ਨਿੰਬੂ ਪਾ ਲਏ ਕਿ ਉਹ ਚਾਰ ਨਿੰਬੂ ਪਾ ਲੈਣੇ ਰਸ, ਕਿਉਂਕਿ ਸਾਨੂੰ ਕਿਸੇ ਨੇ ਸਿਰਕਾ ਨਹੀਂ ਲਿਆ ਕੇ ਦਿਆ, ਇਸ ਕਰਕੇ ਅਸੀਂ ਫਿਰ ਆਲੇ ਦੁਆਲੇ ਤੇ ਆਪਣਾ ਜਿਹੜਾ ਜੁਗਾੜਮੈਂਟ ਅਸੀਂ ਆਪਣਾ ਪਹਿਲਾਂ ਹੀ ਲਾ ਲਿਆ ਏ।
ਜੁਗਾੜਮੈਂਟ ਤੋਂ ਲਾ ਲਿਆ ਸੀ। ਲਾ ਲਿਆ ਏ।
ਆਲੇ ਦੁਆਲੇ ਤੇ ਹੀ ਅਸੀਂ ਉਹ ਸਰੋਂ ਮੰਗ ਲਿਆਏ। ਜਦ ਸਮਾਨ ਨਹੀਂ ਆਇਆ ਫਿਰ ਅਸੀਂ ਮਿਰਚਾਂ ਦਾ ਅਚਾਰ ਆਪੇ ਹੀ ਖਾਵਾਂਗੇ ਬਾਈ।
ਕਾਹਨੂੰ ਲਿਆ ਤਾਂ ਦਿੰਦੇ, ਫਿਰ ਕੋਈ ਰਿਸ਼ਤੇਦਾਰ ਆ ਗਿਆ ਤਾਂ।
ਰਿਸ਼ਤੇਦਾਰ ਵੀ ਨਾਲੇ ਉਹ ਦਿਨ ਚ ਦੁਕਾਨ ਬੰਦ ਤੀ।
ਹਾਂ, ਦਿਨ ਚ ਦੁਕਾਨ ਬੰਦ ਸੀ ਸਵੇਰੇ। ਗਈ ਤਾਂ ਹੈਗੀ ਤੇ ਮੰਮੀ 11 ਕੁ ਵਜੇ।
ਹਾਂ ਹਾਂ ਹਾਂ, ਆ ਦੇਖੋ ਕਿੰਨਾ ਸੋਹਣਾ ਕਲਰ ਆ, ਦੇਖੋ।
ਠੀਕ ਆ। ਅੱਗ ਤਾਂ ਇੰਨੀ ਕੇ ਰਹਿਣ ਦੇ। ਚੱਲ, ਮਿਰਚ ਮੈਂ ਠੰਡੀ ਹੋ ਜਾਏ ਫਿਰ ਡੱਬੇ ਚ ਪਾ ਕੇ ਲੈ ਜਾਂਗੀ ਥੋੜੀ ਜਿਹੀ।
ਮਿਰਚ ਦਾ ਮਿਰਚ। ਲੋ ਜੀ, ਸਾਡਾ ਅਚਾਰ ਬਣ ਚੁੱਕਿਆ ਏ।
ਠੀਕ ਆ।
ਬਣ ਚੁੱਕਿਆ ਏ ਸਾਡਾ ਅਚਾਰ, ਰੈਡੀ ਹੈ। ਹੁਣ ਮੈਂ ਇਹਨੂੰ ਰੋਟੀ ਨਾਲ ਛਕੂੰਗੀ, ਠੀਕ ਹੈ।
ਸ਼ਾਮ
ਹਾਂ, ਥਾਲ ਦੇ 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 ਉੱਪਰ ਹਨਾ, ਫਿਰ ਕੁਝ ਪੈ ਜਾਣਾ। ਹਾਂ, ਦੇ ਦੇ।
ਰੇ
ਲਓ ਜੀ, ਸਾਡਾ ਅਚਾਰ ਹੋ ਗਿਆ ਰੈਡੀ ਤੇ ਹੁਣ ਮੈਂ ਇਹਨੂੰ ਸ਼ਾਮ ਨੂੰ ਖਾਊਂਗੀ।
ਦੇ ਦਾਂ।
ਹਾਂ ਹਾਂ, ਦੇ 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 ਦੇ। ਮੈਂ ਹੁਣ ਇਹਨੂੰ ਰੋਟੀ ਨਾਲ ਖਾਊਂਗੀ। ਤੁਸੀਂ, ਮੈਂ ਤਾਂ ਐ ਕਹਤੀ, ਤੁਸੀਂ ਰੋਟੀ ਬਣਾਇਓ, ਮੈਂ ਅਚਾਰ ਨਾਲ ਰੋਟੀ ਖਾਊਂ, ਠੀਕ ਆ?
ਹਾਂ। ਹਾਂ।
ਗਰਮ ਗਰਮ। ਉਹ ਕਿਆ ਕਰ ਰਹੀ ਆ? ਆ ਦੇਖੋ ਬਈ, ਮੈਨੂੰ ਐਵੇਂ ਨੱਕ ਬੁੱਲ ਕੱਢ ਕੇ ਜਾਂਦੀ ਆ। ਅੱਗ ਡੱਬਾ ਵੀ ਦੇ ਕੇ ਆਣਾ ਮੰਗਵਾ।
ਬਈ ਅਸੀਂ ਇੱਕ ਦੂਏ ਦੇ ਤਾਏ ਚਾਚਿਆਂ ਨੂੰ ਨਾ, ਅਸੀਂ ਇੱਕ ਤਾਏ ਚਾਚੇ ਦੁਆਲੇ ਦੁਆਲੇ ਚੀਜ਼ ਮੰਗ ਕੇ ਇੱਕ ਦੂਜੇ ਨਾਲ ਸਾਰ ਲੈਂਦੇ ਆ ਨਾ, ਮਿਲ ਜਾਂਦੀ ਆ ਸਾਡੇ।
ਲੱਗਦੀ ਪਿੱਛੇ।
ਚੱਲ ਚੱਲੀਏ।
ਨਾਲੇ ਲਿਆਓ ਨਾਲੇ।
ਚੱਲ ਜੀ, ਮੈਂ ਆਪਣੇ ਹੱਥਾਂ 'ਚ ਦੇਖੋ ਮੇਰੇ ਕਿੰਨਾ ਸਮਾਨ। ਹਾਏ, ਦੋ ਡੱਬੇ। ਅਬੂ ਨੂੰ ਵੀ ਤਾਂ ਵਿਚਾਰੇ ਨੂੰ ਲੈ ਕੇ ਜਾ ਰਹੀ ਹਾਂ। ਦੇਖੋ, ਅਬੂ ਮੇਰੇ ਨਾਲ ਜਾ ਰਿਹਾ ਹੈ। ਉਹ ਰੁਕ ਗਿਆ। ਇਹ ਤਾਂ ਹੁਣ ਸਵਾਹ ਚ ਲਿਬੜੂਗਾ ਬਾਈ। ਉਹ ਬੈਠ ਗਿਆ ਦੇਖੋ ਪਿੱਛੇ, ਇਹ ਆਪਦੇ ਟਿਕਾਣੇ ਤੇ ਬਹਿ ਗਿਆ। ਬਸ ਹੁਣ ਇਹਨੇ ਇੱਥੇ ਬੈਠੇ ਗੱਠੇ ਨਾਲ ਖੇਡੀ ਜਾਣਾ। ਤੇ ਮੈਂ ਹੁਣ ਅੰਦਰ ਸਮਾਨ ਰੱਖਿਆ ਮੈਂ ਰਸੋਈ 'ਚ। ਬਸ ਹੁਣ ਅਸੀਂ ਰੋਟੀ ਲੱਗਣਾ, ਰੋਟੀ ਰਹਿ ਗਈ। ਰੋਟੀ ਲਾ ਕੇ ਫਿਰ ਅਸੀਂ ਵਿਹਲੇ, ਬਾਹਰ ਹਵਾ 'ਚ ਬੈਠਾਂਗੇ ਆਰਾਮ ਨਾਲ। ਇਹ ਤੇ ਪਹਿਲਾਂ ਮੇਰੇ ਹੱਥੋਂ ਡੱਬਾ ਗਿਰ ਜਾਏ, ਕਿਉਂਕਿ ਹੁਣ ਮੈਂ ਗੇਟ ਕੋਲ ਆ ਗਈ, ਗੇਟ ਖੋਲਣਾ ਹੈ।
ਮੈਂ ਪੂਰਾ ਨਾਮ ਬੋਲੂੰਗੀ ਪ੍ਰੋਪਰ।
ਅਸ਼ੋਕ ਨਹੀਂ ਹੈਗਾ, ਸ਼ੋਕ ਆ।
ਨਾ, ਪੂਰਾ ਨਾਮ ਤਾਂ ਅਸ਼ੋਕ ਆ। ਆਪਾਂ ਸੱਸੇ ਤੋਂ ਆੜਾ ਕੱਟ ਦਿੰਦੇ ਆ। ਪੈ ਜਾ।
ਚੱਲ ਪੈ ਜਾ ਹੁਣ ਵੇ।
ਪੈ ਜਾ, ਤੈਨੂੰ ਝੂਟੀ ਦਵਾਂਗੇ।
ਹੋਰ ਅਸੀਂ ਮੰਜਾ ਨਾ ਹੁਣ ਉੱਥੇ ਸ਼ੌਂਚ ਕਰਨ ਲੱਗੇ ਆ।
ਚੱਲ। ਇਹ
ਇਹ ਵਿਚਾਰਾ ਇਕੱਲਾ ਹੀ ਮੰਜੇ ਤੇ ਬੈਠਾ ਤਾ ਹੋਰ ਅਸੀਂ ਕਿਹਾ ਚੱਲ ਇਹਨੂੰ ਹੁਣ ਲੰਬਾ ਪਾ ਕੇ ਬੈਠ।
ਧੁੱਪ 'ਚ।
ਅੱਜ ਅਸੀਂ ਬੀਬੀ ਵੀ ਕੱਢ ਲਈ ਬਾਹਰ। ਉਹ ਦੇਖੋ ਥੈਲਾ ਦੇਤਾ। ਬੀਬੀ ਕਹਿੰਦੀ ਇਹ ਤਾਂ ਫੀਡ ਵਾਲਾ ਵੀ ਤੈਨੂੰ ਥੈਲਾ ਮਿਲ ਗਿਆ ਥੋੜਾ।
ਬੀਬੀ ਨੇ ਹਟਿਆ।
ਹਾਂ, ਕਹਿੰਦੀ ਮੈਂ ਤਾਂ ਆਟੇ ਵਾਲਾ ਲਿਆ ਕੇ ਦੋ। ਜੇ ਆਟੇ ਵਾਲਾ ਹੁਣ ਕਿਤੋਂ ਮੰਗ ਕੇ ਲਿਆ ਕੇ ਦਈਏ ਬਈ?
ਹਾਂ, ਪਰ ਹੈਗਾ ਯਾਰ ਇਹ।
ਇਹਦੀ ਹੈਲਥ ਨਾ ਥੋੜੀ ਜਿਹੀ ਠੀਕ ਜੀ ਨਹੀਂ ਲੱਗ ਰਹੀ ਅੱਜ।
ਮੱਥਾ ਵੀ ਭਖਿਆ ਪਿਆ।
ਢਿੱਲਾ ਜਿਹਾ ਲੱਗ ਰਿਹਾ।
ਤਾਂ ਹੀ ਇਹ ਅੱਜ ਇੰਨਾ ਐਕਟਿਵ ਨਹੀਂ। ਮੈਂ ਦਲੀਆ ਬਣਾਇਆ ਤਾਂ ਉਹ ਵੀ ਖਾਇਆ ਨਹੀਂ, ਇਹਦਾ ਹੀ ਪਿਆ। ਹੁਣ ਸ਼ਾਮ
ਅੱਜ ਇਹਨੂੰ ਹੁਣ ਸ਼ੌਕ ਦੇ ਜਦ ਤੱਕ ਟੀਕਾ ਨਹੀਂ ਲਵਾਉਂਦੇ, ਸਿੱਧਾ ਨਹੀਂ ਹੁੰਦਾ ਇਹ।
ਅਸ਼ੋਕ।
ਅਸ਼ੋਕ, ਸੌਰੀ।
ਮੈਂ ਤਾਂ ਐਂਡ ਕਰ ਦੇਣਾ, ਮੈਂ ਤਾਂ ਸਵਾਲ।
ਓਕੇ, ਅੱਜ ਸਾਰੇ ਬਾਹਰ ਨਿਕਲ ਗਏ, ਕਿੰਨਾ ਮਜ਼ਾ ਆ ਰਿਹਾ ਹਨਾ? ਕਿਉਂਕਿ ਨਾ
ਬੈਠੀ ਹੁੰਦੀ ਆ ਫਿਰ ਬੀਬੀ ਦੇ ਸਰਾਣੇ ਉੱਥੇ ਫਿਰੀ ਜਾਂਦੇ ਨੇ ਆਲੇ ਦੁਆਲੇ ਸਾਰੇ।
ਹਾਂ ਹਨਾ, ਫਿਰ ਬੀਬੀ, ਮੈਂ ਤਾਂ ਆਪ, ਮੈਂ ਜਦ ਪਿੱਛੇ ਅਚਾਰ ਬਣਾ ਰਹੇ ਤੇ ਅਸੀਂ, ਮੈਂ ਕਿਹਾ ਬੀਬੀ ਥੈਲਾ ਲੈ ਕੇ ਵੀ ਤਾਂ ਬੈਠ ਸਕਦੀ। ਮੈਂ ਜਦ ਥੈਲਾ ਲੈ ਕੇ ਨਹੀਂ ਬੈਠੇ ਕਰਦੀ ਤੀ ਸਿਆਲ 'ਚ, ਜਦ ਤੁਸੀਂ ਸਾਰੇ ਪੋਰਚ 'ਚ ਬੈਠਦੇ ਤੇ ਮੈਨੂੰ ਫਿਰ ਥੈਲਾ ਦੇ ਕੇ ਬਿਠਾਉਂਦੇ ਤੇ ਵੀ ਉਰੇ ਕੋਲ ਬਹਿ ਜਾ ਥੈਲਾ ਲੈ ਕੇ ਥੱਲੇ। ਲੱਗ ਰਿਹਾ ਹੈਗਾ ਵਿਚਾਰਾ ਮੰਜੇ ਪਰ ਆਰਾਮ ਨਾਲ ਬੈਠਾ ਏ।
ਇਹ ਕਿੱਥੇ ਬਹਿੰਦਾ?
ਨਾ ਜਿਆਦਾ ਮੇਰੇ ਨਾਲ ਉਧਰ ਹਰਪ੍ਰੀਤ ਉਹਨਾਂ ਦੇ ਗਿਆ, ਮੈਂ ਡੱਬਾ ਫੜਾਉਣ ਚਲੇ ਗਈ, ਆ ਪਿੱਛੇ ਹੀ ਪੈ ਗਿਆ।
ਇੱਥੇ ਪੈ ਜਾ, ਪੈ ਜਾ।
ਪੈ ਜਾ ਲਾਡੋ, ਤੂੰ ਪੈ ਜਾ ਮੇਰਾ ਪੁੱਤ, ਪੈ ਜਾ।
ਹਾਂ, ਉਰੇ ਪੈ ਜਾ।
ਉਰੇ ਪੈ ਜਾ, ਪੈ ਜਾ। ਕਿੱਥੇ ਆ?
ਪਾਪਾ ਲੈ
ਅੱਛਾ, ਕਮਾਣ ਲੈ ਗਿਆ। ਅੱਛਾ, ਕੀ ਕਹਿੰਦਾ ਉਹ ਡਾਕਟਰ?
ਦਵਾਈ, ਬੁਖਾਰ ਆ ਕਹਿੰਦਾ।
ਬੁਖਾਰ ਹੈ ਨਾ, ਬੁਖਾਰ ਤਾਂ ਹੈ ਤਾਂ ਉਹਨੂੰ ਤੱਤਾ ਪਿਆ ਤਾਂ।
ਪੀੜ ਹੋ ਰਹੀ ਆ ਹੁਣ।
ਹਾਂ, ਮੌਸਮ ਉਹ ਹੋ ਰਹੀ ਹੈ ਨਾ। ਆ ਯੂਵੀ ਦੇ ਉਹਦਾ ਮੈਸੇਜ ਵੀ ਤੇ ਆਇਆ ਸਕੂਲ ਚੋਂ, ਪੜ੍ਹ ਕੇ ਦੇਖ ਕਿਆ ਲਿਖਿਆ ਵਾ ਵੀ ਕੋਈ ਲਿਕੁਇਡ ਠੰਡੀ ਚੀਜ਼ ਨਾ ਖਾਓ, ਕੋਈ ਕੋਲਡ ਡਰਿੰਕਸ ਨਹੀਂ ਪੀਣੇ, ਜੰਕ ਫੂਡ ਨਹੀਂ ਖਾਣੇ, ਮੌਸਮ ਚੇਂਜ ਹੋ ਰਿਹਾ, ਠੀਕ ਰਹਿਣਾ, ਪੇਪਰ ਸਟਾਰਟ ਹੋਣ ਵਾਲੇ ਆ।
ਆਹੋ, ਫਿਰ ਗੱਲ ਤਾਂ ਸਹੀ ਆ।
ਫਿਰ ਯੂਵੀ ਨੇ ਰਾਤ ਆਪ ਪੜ੍ਹਿਆ, ਮੈਂ ਸਮਝਾਇਆ ਨਾਲੇ ਉਹਨੂੰ, ਕਿਉਂਕਿ ਉਹ ਤੇ ਪਹਿਲਾਂ ਮੈਂ ਪੜ੍ਹ ਲਏ ਤੇ ਵੀ ਕੁਝ ਵੀ ਖਾਣਾ ਪੀਣਾ ਨਹੀਂ ਗਲਤ।
ਜਿਹੜਾ ਆਪਾਂ ਸਾਂਝੀ ਨੂੰ ਨਲਾ ਕੇ ਪਾਈ ਦਿੰਦੇ ਪੱਖਿਆਂ ਨੂੰ।
ਹੈਂ? ਲੈ ਫਿਰ ਵੀ ਡਾਕਟਰ ਇਹਨੂੰ ਸਮਝਾਤਾ।
ਤੈਨੂੰ ਮਹੀਨਾ ਹੋ ਗਿਆ ਅਬੂ ਨੂੰ ਬੰਦ।
ਹਾਂ।
ਤੜਕੇ
ਲੋ ਜੀ, ਹਨੇਰਾ ਹੋ ਗਿਆ। ਯੂਵੀ ਅਬੂ ਗਿਆ ਹੁਣ ਘੁੰਮਣ, ਯੂਵੀ ਗੁਰਦੁਆਰੇ ਗਿਆ।
ਉਹ ਬਸ ਐਂ ਹੋ ਗਿਆ, ਸਵੇਰੇ ਮਾੜੇ ਜਿਹੇ ਕੋਸੇ ਪਾਣੀ ਨਾਲ ਨਹਾ ਲੈਂਦਾ, ਫਿਰ ਪੱਖੇ ਥੱਲੇ ਵਗ ਜਾਂਦਾ। ਉਹਦੇ ਕਰਕੇ ਬੁਖਾਰ ਚੜਿਆ।
ਪੱਖਾ ਹੁਣ ਮੈਂ ਨਹਾਉਂਦੀ ਆ, ਮੈਂ ਪੱਖਾ ਬੰਦ ਕਰ ਦਿੰਦੀ ਆ।
ਖਾਣ ਪੀਣ ਤੇ ਕੱਪੜਿਆਂ ਕੁੱਪੜਿਆਂ ਦਾ ਪੂਰਾ ਪਰਹੇਜ਼ ਰੱਖ ਰਹੇ।
ਫੇਰ ਤੇਰੀ ਮੰਮੀ ਪੱਖਾ ਲਾਉਣ ਦੇ ਵਿੱਚ ਚੁੰਨੀ ਦੀ ਬੁੱਕਲ ਮਾਰਦੀ ਆ ਇਹਨੂੰ।
ਇਹ ਕੁਛ ਕੱਪੜਾ ਨੀ ਲੈਂਦਾ ਰਾਤ ਨੂੰ।
ਹੋਰ।
ਬਸ ਫੇਰ।
ਤਾਰ ਕੇ ਮਾਰਦਾ ਜਦੀ।
ਚਲ ਕੋਈ ਨਹੀਂ, ਸੈੱਟ ਹੋ ਜਾਊਗਾ ਇਹ, ਕਿਉਂਕਿ ਇਹ ਮੌਸਮ ਇਹੋ ਜਿਹਾ ਚੱਲ ਰਿਹਾ ਏ। ਇਹ ਹੁਣ ਆਪਣਾ ਜਿਹੜਾ ਵਲੌਗ ਆ, ਨਾ ਗਰਮੀ ਆ।
ਠੰਡ ਹੈ ਨਾ ਗਰਮੀ
ਹੁਣ ਆਪਾਂ ਹੋਰ ਹੁਣ ਆਪਾਂ ਵਲੌਗ ਦਾ ਕਰਦੇ ਆ ਜੀ ਐਂਡ। ਹੁਣ ਅਬੂ ਨੂੰ ਦਵਾਈਆਂ ਦਈਆਂ ਜਾ ਰਹੀਆਂ ਨੇ, ਕਿਉਂਕਿ ਅਬੂ ਆਉਣ ਵਾਲਾ ਏ ਗੇੜੀ ਕੱਢ ਕੇ। ਤੇ ਹੈ ਹਾਂ, ਅਬੂ ਦੀ ਦਵਾਈ ਤਿਆਰ ਹੋ ਰਹੀ ਹੈ ਉਹਦੇ ਆਉਣ ਤੇ ਪਹਿਲਾਂ ਪਹਿਲਾਂ।
ਦਵਾਈ ਲੈ ਕੇ ਹੁਣੇ ਗਿਆ। ਲੱਖਾਂ ਵੀ ਮੇਰੇ ਪਾਣੀ ਵਾਲੀ।
ਤੇ ਹੁਣ ਮਿਲਦੇ ਆ ਆਪਾਂ ਤੁਹਾਨੂੰ ਅਗਲੇ ਵਲੌਗ 'ਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਮੇਰੇ ਉਹਨੂੰ ਇੰਸਟਾਗ੍ਰਾਮ ਆਈਡੀ ਨੂੰ ਵੀ ਜ਼ਰੂਰ ਫੋਲੋ ਕਰਿਓ। ਹੁਣ ਮਿਲਦੇ ਆ ਅਗਲੇ ਵਲੌਗ 'ਚ, ਕਿਉਂਕਿ ਹੁਣ ਸਾਰੇ ਤੇ ਆਪਣੇ ਆਪਣੇ ਗੱਲਾਂ ਬੋਲ ਰਹੇ ਨੇ, ਸਮਝ ਨਹੀਂ ਆ ਰਿਹਾ। ਤੇ ਵੀਡੀਓ ਨੂੰ ਲਾਈਕ ਕਰਿਓ, ਸੋਹਣੇ ਸੋਹਣੇ ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਬਾਏ।